ਮਜ਼ੇਦਾਰ ਪਹੇਲੀ, ਕੋਈ ਇਹੋ ਜਿਹਾ ਸ਼ਬਦ ਦੱਸੋ ਜਿਹੜਾ ਇੱਕ ਜਾਨਵਰ ਵੀ ਹੈ ਤੇ ਹਥਿਆਰ ਵੀ ਹੈ। ਇਸ ਦਾ ਸਹੀ ਜਵਾਬ ਹੈ ਘੋੜਾ। ਦੂਸਰੀ ਪਹੇਲੀ, ਕਿਸ ਚੀਜ਼ ਨੂੰ ਕੱਟਣ ਤੇ ਲੋਕ ਗਾਣਾ ਗਾਉਂਦੇ ਹਨ? ਇਸ ਦਾ ਸਹੀ ਜਵਾਬ ਹੈ ਕੇਕ। ਤੀਸਰੀ ਪਹੇਲੀ, ਉਹ ਕੌਣ ਹੈ ਜਿਹੜੀ ਸਾਡੇ ਨਾ ਚਾਹੁੰਦੇ ਹੋਏ ਵੀ ਆ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਮੌਤ। ਚੌਥੀ ਪਹੇਲੀ, ਫੁੱਲਾਂ ਘਾਟੀ ਕਿਸ ਰਾਜ ਵਿੱਚ ਹੈ? ਇਸ ਦਾ ਸਹੀ ਜਵਾਬ ਹੈ ਉੱਤਰਾਖੰਡ। ਪੰਜਵੀਂ ਪਹੇਲੀ, ਉਹ ਕਿਹੜੀ ਬੁੱਕ ਹੈ ਜਿਹੜੀ ਕਦੇ ਛਪੀ ਨਹੀਂ? ਇਸ ਦਾ ਸਹੀ ਜਵਾਬ ਹੈ ਫੇਸਬੁੱਕ। ਛੇਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਤੁਸੀਂ ਖਾ ਵੀ ਲੈਂਦੇ ਹੋ ਤਾਂ ਵੀ ਭੂਰੀ ਹੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਭੂਰੀ। ਸੱਤਵੀਂ ਪਹੇਲੀ, ਇਹੋ ਜਿਹੀ ਕਿਹੜੀ ਚੀਜ਼ ਹੈ ਜੋ ਗਰੀਬ ਸੁੱਟ ਦਿੰਦੇ ਹਨ ਅਤੇ ਅਮੀਰ ਜੇਬ ਵਿੱਚ ਪਾ ਲੈਂਦੇ ਹਨ? ਇਸ ਦਾ ਸਹੀ ਜਵਾਬ ਹੈ ਵਹਿੰਦਾ ਹੋਇਆ ਨੱਕ। ਅੱਠਵੀਂ ਪਹੇਲੀ, ਉਹ ਕੌਣ ਹੈ ਜੋ ਬਿਨਾਂ ਪੈਰਾਂ ਤੋਂ ਭੱਜਦਾ ਹੈ ਤੇ ਵਾਪਸ ਨਹੀਂ ਆਉਂਦਾ? ਇਸ ਦਾ ਸਹੀ ਜਵਾਬ ਹੈ ਸਮਾਂ। ਨੌਵੀਂ ਪਹੇਲੀ, ਇਹੋ ਜਿਹੀ ਕਿਹੜੀ ਚੀਜ਼ ਹੈ ਜਿਸ ਦਾ ਪਰਛਾਵਾਂ ਨਹੀਂ ਹੁੰਦਾ?
ਇਸ ਦਾ ਸਹੀ ਜਵਾਬ ਹੈ ਸੜਕ।